ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਅੱਜ ਹੈਗਾ ਜੀ ਸੰਗਰਾਂਦ ਦਾ ਦਿਹਾੜਾ, 17 ਅਕਤੂਬਰ, ਦਿਨ ਸ਼ੁੱਕਰਵਾਰ। ਤੇ ਆਪਾਂ ਕਹਿੰਦੇ ਆ ਵੀ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਵੀ ਸੰਗਰਾਂਦ ਦਾ ਦਿਹਾੜਾ ਸਾਰਿਆਂ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ ਤੇ ਵਧੀਆ ਆਪਣੇ ਵਾਸਤੇ ਮਹੀਨਾ ਚੜ੍ਹੇ ਕੱਤਕ ਦਾ। ਤੇ ਆਪਾਂ ਇਹ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ। ਤੇ ਬਸ ਜੀ ਹੁਣ ਆਪਾਂ ਹਨਾ ਕਰਨ ਲੱਗੇ ਹਾਂ ਘਰ ਦੇ ਕੰਮ ਧੰਦੇ। ਉੱਠ ਖੜ੍ਹੇ ਸੀ ਸਾਰੇ, ਸੁਨੇਹਾ ਵੀ ਉੱਠ ਖੜ੍ਹੀ, ਰਿਸ਼ੂ ਵੀ, ਤੇ ਮੈਂ ਨਹਾ ਆਈ, ਵਾਲ ਵਗੈਰਾ ਹਜੇ ਵਾਹੁਣੇ ਆ, ਨਹਾ ਕੇ ਆਈ ਹਾਂ ਬਸ। ਤੇ ਮੈਂ ਰਿਸ਼ੂ ਨੂੰ ਕਹੀ ਜਾਂਦੀ, ਮੈਂ ਕਿਹਾ ਤੂੰ ਵੀ ਨਹਾ ਲਾ। ਅੱਜ ਉਹਨੇ ਕੀਤੀ ਹੈ ਛੁੱਟੀ, ਤੇ ਕਿਉਂਕਿ ਸਕੂਲ ਦੇ ਵਿੱਚ ਸਫਾਈਆਂ ਚੱਲੀ ਜਾਂਦੀਆਂ ਦੀਵਾਲੀ ਕਰਕੇ, ਕੱਲ੍ਹ ਨੂੰ ਦੀਵਾਲੀ ਮਨਾਉਣੀ ਹੈ ਸਕੂਲ 'ਚ ਉਹਨਾਂ ਦੇ। ਤੇ ਉਹ ਕਹਿੰਦਾ ਵੀ ਮੈਂ ਛੁੱਟੀ ਕਰਨੀ ਆ। ਤੇ ਹੁਣੇ ਉੱਠੇ ਸੀ ਬਸ, ਚਾਹ ਪਾਣੀ ਪੀਤਾ। ਮੈਂ ਕਿਹਾ ਨਹਾ ਲਓ ਵੀ ਫਿਰ ਲਾਈਟ ਦਾ ਨਹੀਂ ਪਤਾ ਹੁੰਦਾ, ਫਿਰ ਮੈਂ ਵੀ ਮਸ਼ੀਨ ਵਗੈਰਾ ਲਾਉਣੀ ਆ। ਚੱਲ ਹੈ ਨਾ, ਬਸ ਘਰ ਦੇ ਕੰਮ ਕਾਰ ਚੱਲੀ ਜਾਂਦੇ, ਸਾਫ਼ ਸਫਾਈਆਂ ਅੱਧੀਆਂ ਕੁ ਹੋ ਗਈਆਂ, ਅੱਧੀਆਂ ਕੁ ਰਹਿ ਗਈਆਂ ਬਸ। ਹੁਣ ਅੱਜ ਕਰਾਂਗੇ ਬਾਕੀ ਜਿਹੜੀਆਂ ਰਹਿੰਦੀਆਂ। ਤੇ ਬਸ ਜੀ ਹੁਣ ਮੈਂ ਹੈ ਨਾ ਉਹਨੂੰ ਕਹਿੰਦੀ ਆ ਵੀ ਨਹਾ ਲੂਗਾ, ਪਤਾ ਨਹੀਂ ਕਿੱਧਰ ਚਲਿਆ ਗਿਆ। ਤੇ ਨਹਾ ਕੇ ਤੇ ਫਿਰ ਬਸ ਹੈ ਨਾ ਮੰਦਰ ਮੁੰਦਰ ਜਾਵਾਂਗੇ। ਤੇ ਫਿਰ ਹੈ ਨਾ ਮੈਂ ਆਟਾ ਊਟਾ ਗੁੰਨ੍ਹਦੀ ਹਾਂ, ਉਹਨੂੰ ਆਟਾ ਗੁੰਨ ਕੇ ਰੱਖਦੇ ਹਾਂ, ਫਿਰ ਰੋਟੀ ਵੀ ਬਣਾਉਣੀ ਆ। ਤੇ ਬਸ ਲੱਗਦੇ ਆ ਆਪਦੇ ਕੰਮ ਧੰਦੇ। ਤੇ ਚੁੱਲ੍ਹੇ ਨੂੰ ਵੀ ਮਿੱਟੀ ਲਾਵਾਂਗੇ, ਸੁੱਕ ਗਈ ਮਿੱਟੀ ਤਾਂ, ਗੋਹਾ ਮਿੱਟੀ ਲਾਵਾਂਗੇ ਅੱਜ। ਤੇ ਹਜੇ ਬਿਸਤਰੇ ਵਗੈਰਾ ਉਵੇਂ ਪਏ ਚੱਕਣ ਵਾਲੇ, ਚੱਕਦੇ ਹਾਂ ਹੁਣ ਬਿਸਤਰੇ। ਤੇ ਬਸ ਹੁਣ ਬਿਸਤਰੇ ਇਕੱਠੇ ਕਰਕੇ ਰੱਖ ਦਿੰਦੇ ਹਾਂ। ਤੇ ਰਸੋਈ ਦੇ ਵਿੱਚ ਵੀ ਹੈ ਨਾ ਸਾਫ਼ ਹੀ ਹੈ, ਵੈਸੇ ਤਾਂ ਕੱਲ੍ਹ ਹੀ ਕੀਤੀ ਹੈ ਰਸੋਈ। ਤੇ ਬਸ ਹੁਣ ਝਾੜੂ ਪੋਚਾ ਕਰ ਦਾਂਗੇ। ਤੇ ਇੱਥੇ ਭਾਂਡੇ ਵਗੈਰਾ ਪਏ ਆ, ਚੱਕਦੀ ਹਾਂ ਸਾਰੇ, ਰੈਕ 'ਚ ਚੱਕਣ ਵਾਲੇ ਆ, ਮਾਂਜਦੀ ਹਾਂ ਭਾਂਡੇ। ਚਲੋ ਜੀ, ਆਪਾਂ ਬਾਅਦ ਦੇ ਵਿੱਚ ਮਿਲਦੇ ਹਾਂ, ਠੀਕ ਆ ਜੀ। ਤੇ ਜੀ ਇੱਥੇ ਫਿਰ ਮੈਂ ਲੱਗ ਗਈ ਸੀ ਆਪਦਾ ਕੰਮ ਕਾਰ ਕਰਨ। ਤੇ ਕੰਮ ਕਾਰ ਕੀ ਸੀ, ਬਸ ਭਾਂਡਾ ਠੀਕਰ ਸੀ ਜਿਹੜਾ ਆਪਾਂ ਉਹ 'ਚੋਂ ਕੱਢਣਾ ਹੁੰਦਾ ਰੈਕ ਦੇ ਵਿੱਚੋਂ ਹੈ ਨਾ, ਰਾਤ ਵਾਲੇ ਸੀ ਜਿਹੜੇ ਮੈਂ ਕੱਢ ਰਹੀ ਸੀ। ਤੇ ਅੱਜ ਆਪਾਂ ਉੱਠੇ ਸੀ ਲੇਟ। ਕਿਉਂ ਉੱਠੇ ਸੀ? ਕਿਉਂਕਿ ਰਿਸ਼ੂ ਨੇ ਅੱਜ ਸਕੂਲ ਜਾਣਾ ਨਹੀਂ ਸੀ, ਉਹਨੇ ਕੀਤੀ ਅੱਜ ਛੁੱਟੀ। ਛੁੱਟੀ ਇਸ ਕਰਕੇ ਕੀਤੀ ਕਿਉਂਕਿ ਅੱਜ ਉਹਨਾਂ ਦੇ ਸਕੂਲ 'ਚ ਹੋਣੀ ਸੀ ਸਾਫ਼ ਸਫਾਈ। ਤੇ ਫਿਰ ਉਹ ਕਹਿੰਦਾ ਵੀ ਮੈਂ ਜਾਣਾ ਨਹੀਂ, ਤੇ ਵੀ ਕੱਲ੍ਹ ਨੂੰ ਆਪਾਂ ਜਾਵਾਂਗੇ, ਕੱਲ੍ਹ ਨੂੰ ਫਿਰ ਦੀਵਾਲੀ ਹੈ ਜਿਹੜੀ ਸੈਲੀਬ੍ਰੇਟ ਕਰਨੀ ਆ ਇਹਨਾਂ ਨੇ ਹੈ ਨਾ। ਫਿਰ ਇਸ ਕਰਕੇ ਵੀ ਉਹ ਕਹਿੰਦਾ ਮੈਂ ਸ਼ਨੀਵਾਰ ਨੂੰ ਜਾਊਂਗਾ ਤੇ ਅੱਜ ਮੈਂ ਛੁੱਟੀ ਕਰੂੰਗਾ। ਮੈਂ ਕਿਹਾ ਚੱਲ ਠੀਕ ਹੈ। ਤੇ ਫਿਰ ਆਪਾਂ ਇਸ ਕਰਕੇ ਲੇਟ ਉੱਠੇ ਸੀ। ਤੇ ਬਸ ਫਿਰ ਮੈਂ ਉਹਦਾ ਚਾਹ ਪਾਣੀ ਲੇਟ ਹੀ ਬਣਾਇਆ ਸੀ। ਚਾਹ ਪਾਣੀ ਪੀ ਕੇ ਤੇ ਫਿਰ ਮੈਂ ਇੱਥੇ ਭਾਂਡੇ ਵਗੈਰਾ ਲੱਗ ਗਈ ਸੀ ਮਾਂਜਣ। ਪਹਿਲਾਂ ਰੈਕ ਦੇ ਵਿੱਚੋਂ ਕੱਢੇ ਰਾਤ ਦੇ ਭਾਂਡੇ, ਤੇ ਫਿਰ ਮੈਂ ਆਪਦੇ ਦੂਜੇ ਜਿਹੜੇ ਚਾਹ ਵਾਲੇ ਸੀ ਆਪਣੇ ਸੁਬਾਹ ਦੀ ਵਾਲੇ, ਤੇ ਉਹ ਮਾਂਜੇ ਮੈਂ।
ਅਤੇ ਉਹ ਮਾਂਜ ਕੇ ਅਤੇ ਫਿਰ ਮੈਂ ਆਪਦਾ ਹੈ ਨਾ ਕੰਮ ਅੱਗੇ ਕਰੂੰਗੀ ਕੰਮ। ਅਤੇ ਜਿਹੜੇ ਆਪਣੇ ਡੇਲੀ ਰੂਟੀਨ ਦੇ ਵਿੱਚ ਹੁੰਦੇ ਰੋਟੀ ਪਾਣੀ ਦਾ, ਜਿਹੜਾ ਕੋਈ ਕੱਪੜਾ ਲੀੜਾ ਧੋਣਾ ਕੁਛ ਵੀ। ਅਤੇ ਬਸ ਫਿਰ ਮੈਂ ਇੱਥੇ ਹੈ ਨਾ ਸਾਰੇ ਭਾਂਡੇ ਮਾਂਜ ਕੇ ਅਤੇ ਮੁੱਦੇ ਮਾਰ ਦੂੰਗੀ ਅਤੇ ਨਾਲ ਦੀ ਨਾਲ ਹੈ ਨਾ ਸਿੰਕ ਸਾਫ਼ ਕਰ ਦੂੰਗੀ। ਸਿੰਕ ਸਾਫ਼ ਕਰਕੇ ਬਸ ਹੈ ਨਾ ਆਪਾਂ ਸਾਰੇ ਭਾਂਡੇ ਮਾਂਜ ਦਾਂਗੇ। ਸੁਬਾਹ ਸੁਬਾਹ ਤਾਂ ਭਾਂਡੇ ਇੰਨੇ ਹੁੰਦੇ ਨਹੀਂ, ਬਸ ਚਾਹ ਵਾਲੇ ਹੁੰਦੇ ਆ, ਦੋ ਤਿੰਨ ਗਲਾਸ ਹੋ ਗਏ, ਜੱਗ ਹੋ ਗਿਆ ਅਤੇ ਟੋਪੀਏ ਚਾਹ ਵਾਲਾ ਹੋ ਗਿਆ ਬਸ। ਅਤੇ ਬਾਕੀ ਫਿਰ ਮੈਂ ਇੱਥੇ ਹੈ ਨਾ ਮੈਂ ਸੋਚ ਰਹੀ ਸੀ ਵੀ ਚਟਨੀ ਬਣਾ ਲਾਂ ਅੱਜ ਵੀ ਹੈ ਨਾ, ਹਰੀਆਂ ਮਿਰਚਾਂ ਹੈ ਨਹੀਂ ਸੀ। ਫਿਰ ਮੈਂ ਕਿਹਾ ਚੱਲ ਦੂਜੇ ਘਰ ਵਾਲਿਆਂ ਤੋਂ ਪੁੱਛ ਲੈਂਦੇ ਹਾਂ ਵੀ ਜੇ ਹਰੀਆਂ ਮਿਰਚਾਂ ਹੋਈਆਂ ਤਾਂ ਫਿਰ ਆਪਾਂ ਚਟਨੀ ਬਣਾ ਲਾਂਗੇ, ਨਾਲ ਹੈ ਨਾ ਮੱਖਣ ਹੈਗਾ ਅਤੇ ਨਾਲ ਚਾਹ ਹੈਗੀ ਹੈ ਅਤੇ ਚਾਹ ਨਾਲ ਆਪਾਂ ਰੋਟੀ ਖਾ ਲਾਂਗੇ। ਅਤੇ ਮੈਂ ਨਹਾ ਤਾਂ ਲਈ ਸੀ ਅਤੇ ਫਿਰ ਇੱਥੇ ਹੈ ਨਾ ਰਿਸ਼ੂ ਸੁਨੇਹਾ ਆਪਦਾ ਨਹਾ ਧੋ ਲਏ ਸੀ, ਰਿਸ਼ੂ ਨਹਾ ਲਿਆ ਸੀ, ਸੁਨੇਹਾ ਨਹਾਉਣ ਗਈ ਹੋਈ ਸੀ। ਅਤੇ ਮੈਂ ਕਿਹਾ ਚੱਲ ਵੀ ਆਪਦਾ ਹੈ ਨਾ ਰੂਟੀਨ ਜਿਹੜੀ ਹੈਗੀ ਆ ਆਪਦੀ ਸ਼ੁਰੂ ਕਰਦੇ ਹਾਂ ਉੱਠਣ ਸਾਰ ਹੀ, ਅਤੇ ਕਿਉਂਕਿ ਜਿਹੜੀ ਲੇਡੀਜ਼ ਹੁੰਦੀ ਉਹਨਾਂ ਨੂੰ ਤਾਂ ਉੱਠਣ ਸਾਰ ਹੀ ਕੰਮ ਸ਼ੁਰੂ ਕਰਨਾ ਪੈਂਦਾ ਆਪਦਾ। ਅਤੇ ਬਸ ਜੀ ਹੈ ਨਾ ਲੇਡੀ ਜਿਹੜੀ ਹੁੰਦੀ ਉਹਨਾਂ ਨੂੰ ਸਾਰਾ ਕੰਮ ਆਪਣੇ ਡੇਲੀ ਰੂਟੀਨ ਦੇ ਹੁੰਦੇ ਉਹ ਕਰਨੇ ਪੈਂਦੇ ਉੱਠਣ ਸਾਰ ਹੀ, ਚਾਹੇ ਕੋਈ ਬਿਮਾਰ ਹੈ ਚਾਹੇ ਕਿਵੇਂ ਵੀ ਹੈ ਲੇਡੀਜ਼। ਅਤੇ ਬਸ ਜੀ ਫਿਰ ਮੈਂ ਆਪਦਾ ਲੱਗ ਗਈ ਸੀ ਇੱਥੇ ਭਾਂਡੇ ਮਾਂਜ ਕੇ ਅਤੇ ਆਟਾ ਗੁੰਨਣ। ਆਟਾ ਗੁੰਨਣ ਮੈਂ ਲੱਗ ਗਈ ਸੀ, ਮੈਂ ਕਿਹਾ ਮੈਂ ਫਟਾਫਟ ਆਟਾ ਗੁੰਨ ਲਾਂ। ਅਤੇ ਬਸ ਜੀ ਹੈ ਨਾ ਉੱਧਰ ਸਵੇਰ ਹੋਈ ਪਈ ਹੈ, ਦਿਨ ਚੜ੍ਹਿਆ ਪਿਆ ਕਾਫੀ ਅਤੇ ਦਿਨ ਚੜ੍ਹ ਗਿਆ ਸੀ। ਅਤੇ ਬਸ ਫਿਰ ਮੈਂ ਆਟਾ ਹੈ ਨਹੀਂ ਸੀ ਗੁੰਨਣ ਵਾਲਾ ਸੀ, ਮੈਂ ਕਿਹਾ ਚੱਲ ਆਟਾ ਗੁੰਨ ਲਾਂ ਪਹਿਲਾਂ ਫਟਾਫਟ। ਅਤੇ ਬਾਕੀ ਫਿਰ ਮੈਂ ਮਸ਼ੀਨ ਵੀ ਲਾਉਣੀ ਸੀ, ਮਸ਼ੀਨ ਆਪਣੀ ਲਾਉਣ ਵਾਲੀ ਸੀ, ਕੱਪੜੇ ਧੋਣ ਵਾਲੇ ਸੀ, ਡੇਲੀ ਰੂਟੀਨ ਦੇ ਜਿਹੜੇ ਹੁੰਦੇ ਆਪਣੇ। ਬਾਕੀ ਹੈ ਨਾ ਜਿਹੜੇ ਮੋਟੇ ਕੱਪੜੇ ਸਾਰੇ ਕੰਬਲ ਵਗੈਰਾ ਜਾਂ ਦਰੀਆਂ ਵਗੈਰਾ ਉਹ ਆਪਾਂ ਧੋਤੀਆਂ ਸੀ ਪਹਿਲਾਂ ਹੀ। ਅਤੇ ਬਸ ਡੇਲੀ ਰੂਟੀਨ ਦਾ ਤਾਂ ਤੁਹਾਨੂੰ ਪਤਾ ਹੀ ਹੈ ਜਿਹੜੇ ਕੱਪੜੇ ਹੁੰਦੇ ਆ ਹੈ ਨਾ, ਅਤੇ ਕੱਪੜਿਆਂ ਦਾ ਚਾਹੇ ਰੋਜ਼ ਹੀ ਧੋਈ ਚੱਲੋ ਵੀ ਵੀਰਵਾਰ ਨੂੰ ਆਪਾਂ ਕੱਪੜੇ ਧੋਂਦੇ ਨਹੀਂ, ਇਸ ਕਰਕੇ ਹੈ ਨਾ ਕੱਪੜੇ ਫਿਰ ਕਾਫੀ ਸੀ, ਪੱਗਾਂ ਸੀ ਰਿਸ਼ੂ ਦੀਆਂ, ਬਾਕੀ ਯੂਨੀਫਾਰਮ ਸੀ, ਫਿਰ ਆਪਾਂ ਧੋ ਲਏ ਸੀ। ਮੈਂ ਕਿਹਾ ਚੱਲ ਮਸ਼ੀਨ ਲਾ ਲਾਂਗੇ। ਅਤੇ ਬਸ ਇਹ ਸਾਰਿਆਂ ਦੇ ਦੀਵਾਲੀ ਦੀਆਂ ਸਾਫ਼ ਸਫਾਈਆਂ ਚੱਲੀ ਜਾਂਦੀਆਂ, ਕਿਸੇ ਦੇ ਅੱਗੇ ਕਿਸੇ ਦੇ ਪਿੱਛੇ। ਬਸ 2 ਦਿਨ ਰਹਿ ਗਏ ਦੀਵਾਲੀ ਦੇ ਵਿੱਚ, ਸ਼ਨੀਵਾਰ ਅਤੇ ਐਤਵਾਰ। ਕੋਈ ਸੋਮਵਾਰ ਦੀ ਕਹੀ ਜਾਂਦਾ 20 ਤਰੀਕ ਦੀ, ਕੋਈ 21 ਤਰੀਕ ਦੀ, ਮੰਗਲਵਾਰ ਦੀ ਕਹੀ ਜਾਂਦਾ, ਅਤੇ ਵੈਸੇ ਤਾਂ ਵੀ 20 ਤਰੀਕ ਦੀ ਕਹਿੰਦੇ ਆ ਜ਼ਿਆਦਾਤਰ ਤਾਂ। ਅਤੇ ਦੱਸਿਓ ਕਮੈਂਟ ਬਾਕਸ ਦੇ ਵਿੱਚ ਹੈ ਨਾ ਵੀ ਦੀਵਾਲੀ ਵੀਰਵਾਰ ਦੀ ਹੈ, ਸੋਰੀ ਸੋਮਵਾਰ ਦੀ ਹੈ 20 ਤਰੀਕ ਦੀ ਕਿ ਮੰਗਲਵਾਰ 21 ਤਰੀਕ ਦੀ ਮੱਸਿਆ ਦੀ। ਅਤੇ ਵੀ ਚਲੋ ਦੋਨੋਂ ਹੀ ਹੈ ਨਾ ਮੱਸਿਆ 'ਤੇ ਵੀ ਆਪਾਂ ਦੀਵੇ ਦੂਸਰੇ ਦਿਨ ਵਿਸ਼ਵਕਰਮਾ ਡੇ ਵਾਲੇ ਦਿਨ ਲਾਉਂਦੇ, ਚਲੋ ਹੈ ਨਾ ਦੋਨੋਂ ਦਿਨ ਹੀ ਆਪਾਂ ਮਨਾਉਂਦੇ ਹਾਂ ਵੀ ਆਪਣੇ ਹੈ ਨਾ ਅਤੇ ਭਗਵਾਨ ਦੇ। ਅਤੇ ਚਲੋ ਜੀ ਕੋਈ ਮਰਜ਼ੀ ਦਿਨ ਹੋਵੇ, ਆਪਾਂ ਤਾਂ ਭਗਵਾਨ ਦੇ ਨਾਮ ਦੇ ਦੀਵੇ ਲਾਉਣੇ ਆ, ਚੱਲ ਕੋਈ ਮਰਜ਼ੀ ਦਿਨ ਜਿਹੜਾ ਹੋਵੇ। ਅਤੇ ਬਾਕੀ ਦੋ ਦੋ ਤਿਉਹਾਰ ਤਾਂ ਹੁਣ ਹਰ ਮਹੀਨੇ ਜਿਹੜਾ ਵੀ ਕੋਈ ਦਿਨ ਤਿਉਹਾਰ ਹੁੰਦਾ, ਦੋ ਤਿਉਹਾਰ ਤਾਂ ਮਨਾਈ ਜਾਂਦੇ ਆ ਲੋਕ, ਦੋ ਤਿਉਹਾਰ ਤਾਂ ਆਉਂਦੇ ਹੀ ਹੁੰਦੇ ਆ ਹਮੇਸ਼ਾ। ਅਤੇ ਬਸ ਜੀ ਫਿਰ ਮੇਰਾ ਆਟਾ ਇੱਥੇ ਗੁੰਨਿਆ ਗਿਆ ਸੀ, ਆਟਾ ਮੈਂ ਗੁੰਨ ਕੇ ਬਸ ਹੈ ਨਾ ਰੱਖ ਦੂੰਗੀ ਇਹਨਾਂ ਨੂੰ ਢੱਕ ਕੇ ਚੰਗੀ ਤਰ੍ਹਾਂ ਮੁੱਕੀ ਦੇ ਕੇ। ਅਤੇ ਜਿੰਨੀ ਆਪਾਂ ਮੁੱਕੀ ਦਿੰਦੇ ਆਟੇ ਨੂੰ, ਉਨਾ ਹੀ ਸੋਫਟ ਆਟਾ ਬਣ ਜਾਂਦਾ ਵਧੀਆ। ਅਤੇ ਜੇ ਆਪਾਂ ਚੰਗੀ ਤਰ੍ਹਾਂ ਮੁੱਕੀ ਨਾ ਦੇਈਏ ਆਟੇ ਨੂੰ, ਫਿਰ ਘੱਟ ਹੀ ਹੈ ਨਾ ਸੋਫਟ ਹੁੰਦਾ। ਅਤੇ ਬਸ ਜੀ ਫਿਰ ਇੱਥੇ ਰਿਸ਼ੂ ਲੱਗ ਗਿਆ ਸੀ ਆਲੂ ਛਿੱਲਣ, ਮੈਂ ਆਲੂ ਵਾਲੀ ਰੋਟੀਆਂ ਬਣਾਉਣੀਆਂ ਸੀ, ਆਲੂ ਉਬਾਲ ਲਏ ਸੀ ਮੈਂ। ਅਤੇ ਇੱਧਰ ਕੱਪੜੇ ਵਗੈਰਾ ਵੀ ਮੈਂ ਧੋ ਹੀ ਜਾਂਦੀ ਸੀ ਮਸ਼ੀਨ ਦੇ ਵਿੱਚ ਅਤੇ ਸੁੱਕਣੇ ਪਾਤੇ ਸੀ। ਅਤੇ ਬਸ ਇੱਕ ਦੋ ਗੇੜੇ ਰਹਿੰਦੇ ਸੀ, ਬਾਕੀ ਮੈਂ ਸਾਰੇ ਪਾਤੇ ਸੀ ਸੁੱਕਣੇ, ਧੋ ਕੇ ਤਾਰਾਂ ਭਰਤੀਆਂ ਸੀ ਦੋਨੇ। ਅਤੇ ਰਿਸ਼ੂ ਫਿਰ ਇੱਧਰ ਆਲੂ ਛਿੱਲ ਦੂਗਾ, ਮੈਂ ਇਹਨੂੰ ਕਿਹਾ ਵੀ ਆਲੂ ਤੂੰ ਛਿੱਲ ਦੇ, ਬਾਕੀ ਮੈਂ ਕੁੰਡੇ ਦੇ ਵਿੱਚ ਸਾਰਾ ਮਟੀਰੀਅਲ ਤਿਆਰ ਕਰ ਲਿਆ ਸੀ ਜਿਹੜੀ ਸਟਫੀ ਹੁੰਦੀ ਹੈ। ਅਤੇ ਉਹ ਬੋਤਲਾਂ ਪਈਆਂ ਕੰਧ ਜੀ ਕੋਲੇ, ਅਤੇ ਆਪਾਂ ਅੱਜ ਕਬਾੜੀਏ ਨੂੰ ਬੁਲਾ ਕੇ ਸਮਾਨ ਜਿਹਾ ਵੇਚਿਆ ਸੀ, ਪਲਾਸਟਿਕ ਵਗੈਰਾ ਦਿੱਤੀ ਸੀ। ਅਤੇ ਉਹ ਫਿਰ ਦੂਜੀਆਂ ਬੋਤਲਾਂ ਸੀ ਜਿਹੜੀਆਂ ਦਵਾਈ ਦਵੂਈ ਦੀਆਂ ਹੁੰਦੀਆਂ, ਉਹ ਨਹੀਂ ਲੈ ਕੇ ਗਿਆ, ਮੈਂ ਕਿਹਾ ਚੱਲ ਕੂੜੇ 'ਚ ਸੁੱਟ ਦਾਂਗੇ ਆਪਾਂ। ਅਤੇ ਬਸ ਜੀ ਇੱਥੇ ਫਿਰ ਮੈਂ ਆਪਦਾ ਲੱਗ ਗਈ ਸੀ, ਆਲੂ ਦੀ ਸਟਫੀ ਤਿਆਰ ਕਰ ਲਈ ਸੀ। ਸਟਫੀ ਤਿਆਰ ਕਰਕੇ ਅਤੇ ਬਸ ਆਲੂ ਵਾਲੀਆਂ ਰੋਟੀਆਂ ਤਿਆਰ ਹੋ ਗਈਆਂ ਸੀ ਮੇਰੀਆਂ। ਅਤੇ ਮੈਂ ਰਿਸ਼ੂ ਨੂੰ ਕਹਿ ਰਹੀ ਸੀ, ਮੈਂ ਕਿਹਾ ਵੀ ਆਇਆ ਤੂੰ ਖਾ ਲਾ ਪਹਿਲਾਂ ਫਟਾਫਟ, ਕਿਉਂਕਿ ਰਿਸ਼ੂ ਨੂੰ ਭੁੱਖ ਹੈ ਨਾ ਲੱਗੀ ਸੀ ਅਤੇ 9 ਵੱਜ ਗਏ ਸੀ, ਫਿਰ ਭੁੱਖ ਤਾਂ ਲੱਗਦੀ ਹੈ ਬੱਚਿਆਂ ਨੂੰ। ਮੈਂ ਕਿਹਾ ਵੀ ਫਟਾਫਟ ਖਾ ਲਾ ਅਤੇ ਬਸ ਮੈਂ ਰੈਡੀ ਕਰ ਦਿੰਦੀ ਹਾਂ। ਅਤੇ ਮੱਖਣ ਅਤੇ ਚਾਹ ਨਾਲ ਜੀ। ਅਤੇ ਮੈਂ ਰਿਸ਼ੂ ਨੂੰ ਕਿਹਾ, ਮੈਂ ਕਿਹਾ ਤੂੰ ਖਾ ਲਾ, ਫਿਰ ਸੁਨੇਹਾ ਖਾ ਲੂਗੀ। ਅਤੇ
ਲਓ ਜੀ, ਨਾਸ਼ਤਾ ਆਪਾਂ ਬਣਾ ਲਿਆ। ਬਣਾਇਆ ਅੱਜ ਆਲੂਆਂ ਵਾਲੇ ਪਰੌਂਠੇ ਤੇ ਮੱਖਣ ਨਾਲ, ਦਹੀਂ ਜਮਾਇਆ ਨਹੀਂ, ਮੱਖਣ ਹੀ ਸੀ। ਤੇ ਆ ਜਾਓ ਜੀ, ਤੁਸੀਂ ਵੀ ਕਰ ਲਓ ਨਾਸ਼ਤਾ। ਚਾਹ ਹੈਗੀ ਮੇਰੀ ਥੋੜ੍ਹੀ ਜਿਹੀ, ਚਲੋ ਦੇਖਦੇ ਹਾਂ ਫਿਰ ਹਨਾ, ਸੁਨੇਹਾ ਨੂੰ ਕਹਿੰਦੀ ਥੋੜ੍ਹੀ ਜਿਹੀ ਬਣਾ ਦੂਗੀ। ਤੇ ਆਟਾ ਵਗੈਰਾ ਚੱਕਦੀ ਹਾਂ ਹੁਣ ਮੈਂ, ਹੁਣੇ ਬਸ ਬਣਾ ਕੇ ਹਟੀ ਹਾਂ। ਆਵੇਂ ਤਵੇ 'ਤੇ ਰੱਖਤੇ ਦੋ ਪਰੌਂਠੇ, ਮੈਂ ਕਿਹਾ ਚੱਲ ਗਰਮ ਰਹਿਣਗੇ, ਇੰਨੇ ਮੈਂ ਖਾਂਦੀ ਹਾਂ। ਤੇ ਬਸ ਭਾਂਡੇ ਭੁੰਡੇ ਮਾਂਜਣ ਵਾਲੇ ਆ, ਝਾੜੂ ਲਾਉਣ ਵਾਲਾ ਹਜੇ। ਇੱਥੇ ਪਿਆਜ਼ ਵਗੈਰਾ ਛਿੱਲੇ ਪਏ ਆ, ਕੱਟੇ ਸੀ ਮੈਂ ਇੱਥੇ। ਤੇ ਝਾੜੂ ਲਾਉਣ ਵਾਲਾ ਹਜੇ ਸਾਰਾ ਕੰਮ ਪਿਆ। ਤੇ ਬਸ ਕੱਪੜੇ ਧੋਤੇ ਆ ਹਜੇ, ਕੱਪੜੇ ਵੀ ਹਜੇ ਅੱਧ ਵਿਚਾਲੇ ਪਏ ਮਸ਼ੀਨ 'ਚ।
ਅਤੇ ਬਸ ਜੀ ਇੱਥੇ ਸੁਨੇਹਾ ਲੱਗ ਗਈ ਸੀ, ਇੱਥੇ ਬਜਰੀ ਸੀ ਨਾ ਜਿਹੜੀ ਪਈ, ਇੱਥੋਂ ਇੱਟਾਂ ਚੱਕਤੀਆਂ ਸੀ। ਮੈਂ ਸੁਨੇਹਾ ਨੂੰ ਕਿਹਾ ਇੱਟਾਂ ਇੱਧਰ ਨੂੰ ਕਰ ਦੇ, ਅਤੇ ਰਿਸ਼ੂ ਹੈ ਨਾ ਬਜਰੀ ਨੂੰ ਚੰਗੀ ਤਰ੍ਹਾਂ ਉੱਪਰ ਕਰ ਦੂਗਾ ਕਹੀ ਨਾਲ, ਕਿਉਂਕਿ ਬਜਰੀ ਨਾ ਥੱਲੇ ਨੂੰ ਖਿੰਡੀ ਪਈ ਸੀ ਸਾਰੀ। ਮੈਂ ਕਿਹਾ ਤਾਂਹ ਨੂੰ ਕਰਕੇ ਫਿਰ ਇੱਟਾਂ ਸੈੱਟ ਕਰਕੇ ਲਾ ਦਾਂਗੇ ਆਪਾਂ। ਅਤੇ ਬਸ ਸੁਨੇਹਾ ਇੱਥੇ ਕੱਢੀ ਜਾਂਦੀ ਸੀ ਇੱਟਾਂ ਸਾਈਡ 'ਤੇ। ਅਤੇ ਇੱਥੇ ਡੱਡੂ ਸੀ, ਅਤੇ ਫਿਰ ਬਸ ਹੈ ਨਾ ਡੱਡੂ ਤੋਂ ਇਹ ਡਰ ਗਈ, ਕਹਿੰਦੀ ਡੱਡੂ ਬੈਠੇ ਆ ਦੋ, ਅਤੇ ਲੁਕੇ ਜਿਹੇ ਬੈਠੇ ਸੀ। ਫਿਰ ਉਹਨਾਂ ਨੂੰ ਮੈਂ ਪਰਾਂ ਕਰਾਇਆ, ਮੈਂ ਕਿਹਾ ਰਿਸ਼ੂ ਨੂੰ ਕਿਹਾ, ਮੈਂ ਕਿਹਾ ਇੱਟ ਖਿੱਚ ਕੇ ਪਰਾਂ ਕਰ ਦੇ ਅਤੇ ਵੀ ਆਪੇ ਨਿਕਲ ਜਾਣਗੇ। ਅਤੇ ਬਸ ਜੀ ਫਿਰ ਹੈ ਨਾ ਇੱਥੇ ਆਹ ਦੇਖੋ ਜੀ, ਕੀੜਿਆਂ ਨੇ ਕਿਵੇਂ ਖੱਡਾਂ ਬਣਾਈਆਂ ਹੋਈਆਂ ਅਤੇ ਇੱਥੇ ਕੀੜੇ ਬੈਠੇ ਆ ਖੱਡਾਂ ਦੇ ਵਿੱਚ ਵੜੇ ਹੋਏ, ਕੁਛ ਕੁ ਮਰੀ ਜਾਂਦੇ। ਅਤੇ ਇੱਥੇ ਮੈਂ ਲੱਗੀ ਸੀ ਅੱਜ ਫਰਿੱਜ ਸਾਫ਼ ਕਰਨ। ਫਰਿੱਜ ਕਰ ਦਾਂਗੇ ਆਪਾਂ ਸਾਫ਼ ਸਫਾਈ ਫਰਿੱਜ ਦੀ ਵੀ ਅੱਜ ਕਲੀਨਿੰਗ, ਅਤੇ ਇੱਥੇ ਕਰਾਂਗੇ ਆਪਾਂ ਵੀਡੀਓ the and. ਅਤੇ ਅੱਜ ਦਾ ਬਲੌਗ ਤੁਹਾਨੂੰ ਕਿਹੋ ਜਿਹਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਅਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰਿਓ ਅਤੇ ਸੋਹਣੇ ਸੋਹਣੇ ਕਰਿਓ ਕਮੈਂਟ ਜੀ। ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ।